ਇੱਕ ਤ੍ਰੀਤ ਤ੍ਰੀਤ ਔਰ ਲੜਕੀ ਹੈ ਜਿਹੜੀ ਬੱਚੀ 13 ਖਾਲਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ਪੁਰ ਤੇ ਨਾਲ ਉਹਦੇ ਜੇਠ ਨੇ ਦੂਆ ਨੇ ਜਦੋਂ ਉਹਨੂੰ ਅਪਸੀਨ ਉਹਦੇ ਚ ਵੇਖ ਕੇ ਉਹਨਾਂ ਦੇ ਆਪਸ ਵਿੱਚ ਗਲਤ ਰਿਲੇਸ਼ਨ ਸੀ ਜਿਹੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ ਬੇਸਿਕਲੀ ਸਾਡੇ ਕੋ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੁਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮਕਦਮਾ ਦਰਜ ਕਰਕੇ 248 ਨੰਬਰ ਐਫਆਈਆਰ 2103 ਵੀ 1 238123 ਦੇਪਿੰਮ ਦੀ 5 ਬੀਐਨਐਸ ਥਾਣਾ ਸੁਹਾਣਾ ਦੇ ਵਿੱਚ ਮਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਬੇਸਿਕਲੀ ਇਹਦੇ ਵਿੱਚ ਸਾਡੇ ਕੋ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਪ੍ਰੀਤ ਔਰ ਲੜਕੀ ਹੈ ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ਪੁਰ ਤੇ ਨਾਲ ਉਹਦੇ ਜੇਠ ਨੇ ਦੋਵਾਂ ਨੇ ਜਦੋਂ ਉਹਨੂੰ ਅਫਸੀਨ ਉਹਦੇ ਚ ਦੇਖ ਕੇ ਉਹਨਾਂ ਦੇ ਆਪਸ ਵਿੱਚ ਗਲਤ ਰਿਲੇਸ਼ਨ ਸੀ ਜਿਹੇ ਬੱਚੀ ਨੇ ਦੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਦਿੱਤਾ ਸੀ ਜਿਹਦੇ ਕੋ ਸਾਡੇ ਕੋਲ ਮੁਕਬਰੀ ਪੱਕੀ ਤੇ ਸੱਚੀ ਸੀ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਇਹ ਉਹਦੀ ਤਫਤੀਸ਼ ਜਾਰੀ ਹੈ ਫਾਦਰ ਘਰ ਚ ਹੋਣੀ ਹੈ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ ਕਿਉਂਕਿ ਅਜੇ ਅਸੀਂ ਦੋਸ਼ੀ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ ਕੁੜੀ ਦੀ ਡੈਥ ਜਿਹੜੀ ਘਰੇ ਹੋਈ ਸੀ ਜਾਂ ਹਫਤਾ ਉਹਦੇ ਵਿੱਚ ਜਾਂ ਲੇਕ ਨਹੀਂ ਹੈ ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ ਜਿਹਦੇ ਤੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ ਬਾਕੀ ਜਦੋਂ ਉਹ ਮੁਲਜਮ ਫੜੇ ਜਾਣਗੇ ਉਹਦੇ ਤੇ ਸਾਨੂੰ ਇਹ ਤਸਦੀਕ ਹੋ ਜੂ ਕਿ ਵੀ origignal ਚ ਕੀ ਹੋਇਆ ਕਿਹੜੇ ਪਿੰਡ ਦਾ ਮਾਮਲਾ ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ 1800 ਦਾ